ਪਹਿਲਾਂ IPC ਹੁੰਦੀ ਸੀ, ਇੰਡੀਅਨ ਪੀਨਲ ਕੋਡ ਜਿਹਨੂੰ ਕਹਿੰਦੇ ਆ, ਜਿਹਦੇ ਜਿਵੇਂ ਕਹਿੰਦੇ ਸੀ 420 ਦਾ ਤੇ ਪਰਚਾ ਹੋ ਗਿਆ, ਜਿਹਦੇ 'ਚ ਜਿਹੜੇ ਧਾਰਾਵਾਂ ਵਿੱਚ ਪਰਚੇ ਹੁੰਦੇ ਸੀ, ਉਹਦਾ ਨਵਾਂ ਨਾਮ ਬਣ ਗਿਆ ਭਾਰਤੀय ਨਿਆਏ ਸੰਹਿਤਾ, BNS ਨੂੰ ਕਿਹਾ ਜਾਏਗਾ, ਜਿਵੇਂ ਉਹਨੂੰ IPC ਕਿਹਾ ਜਾਂਦਾ। BNS 2023 ਚ, ਐਕਟ 45 ਆਫ 2023। 160 ਸਾਲਾਂ ਬਾਅਦ ਇਹ ਕਾਨੂੰਨ 'ਚ ਬਦਲਾਅ ਆਇਆ। ਇਹ ਇਤਿਹਾਸ ਬਣਿਆ ਔਰ ਅਸੀਂ ਖੁਸ਼ ਹਾਂ ਕਿ ਅਸੀਂ ਉਸ ਇਤਿਹਾਸ ਦੇ ਗਵਾਹ ਵਾਂ। ਲੜਕਾ ਜਾਂ ਲੜਕੀ ਹੈ, ਦੋਨਾਂ ਕੋਲ ਅਧਿਕਾਰ ਹੋਣਗੇ ਆਪਣਾ ਕਾਨੂੰਨੀ ਪੱਖ ਲੈਣ ਦੇ। ਫੋਰ ਐਗਜ਼ਾਮਪਲ, ਜੇ ਪਹਿਲਾਂ ਟੀਜ਼ਿੰਗ 'ਚ ਲੜਕੀ ਨੂੰ ਇਕੱਲਾ ਕਿਹਾ ਜਾਂਦਾ ਸੀ ਕਿ ਲੜਕੀ ਕਹਿੰਦੀ ਸੀ ਮੈਨੂੰ ਟੀਜ਼ ਕਰਦਾ, ਤੇ ਅੱਜ ਮੁੰਡਾ ਵੀ ਕਹਿ ਸਕੇਗਾ ਕਿ ਮੈਨੂੰ ਟੀਜ਼ ਕੀਤਾ ਗਿਆ। ਕਿ ਕੋਈ ਵੀ ਹਰਕਤ ਇੰਡੀਆ ਜਾਂ ਅਬਰੋਡ ਬਹਿ ਕੇ ਕਰਦੇ ਹੋ ਤੇ ਤੁਹਾਡੇ ਤੇ ਟੈਰਰਿਜ਼ਮ ਐਕਟ ਇੱਥੋਂ ਇੰਡੀਆ 'ਚ ਪਰਚਾ ਦਰਜ ਕਰਕੇ ਤੁਹਾਨੂੰ ਉਹ ਇਕੁਇਵਲੈਂਸੀ, ਤੁਹਾਨੂੰ ਉਧਰ ਵੀ ਫੜ ਕੇ ਅਰੈਸਟ ਕਰਕੇ ਜੇਲ੍ਹ 'ਚ ਪਾਇਆ ਜਾ ਸਕਦਾ। ਦੇਸ਼ ਦਰੋਹ ਦਾ ਕੋਈ ਵੀ ਕੰਮ ਕਰਦੇ ਹੋ, ਫੋਰ ਐਗਜ਼ਾਮਪਲ ਫੋਰਨ 'ਚ ਝੰਡੇ ਦੇ ਉੱਤੇ ਪੈਰ ਲੈ ਕੇ ਖਲੋਣਾ, ਕੁੱਤਾ ਬਿਠਾਉਣਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਐਸਾ ਐਕਟ ਕਰਦੇ ਹੋ, ਇੰਡੀਆ 'ਚ ਤੁਹਾਡੇ ਤੇ FIR ਦਰਜ ਹੋ ਸਕੇਗੀ। ਜਿਹੜੇ ਮਰਜ਼ੀ ਕੰਟਰੀ ਭੱਜ ਲਓ, ਉੱਥੇ ਫੜ ਕੇ ਅੰਦਰ ਦੇ ਦੇਣਗੇ ਔਰ ਇੰਡੀਆ ਨੂੰ ਸੌਂਪ ਦੇਣਗੇ। ਲੋਕ ਜਿਹੜੇ ਸੋਚਦੇ ਸੀ ਵੀ ਕੈਨੇਡਾ ਬਹਿ ਕੇ ਇੱਥੋਂ ਗੈਂਗ ਆਪਰੇਟ ਕਰ ਲਈ, ਇੰਡੀਆ 'ਚ ਬਹਿ ਕੇ, ਸਿਰਫ 120 ਬੀ 'ਚ ਨਹੀਂ ਉਹ ਜਾਣਗੇ ਹੁਣ ਅੰਦਰ, ਉਹ ਉਸੇ ਜੁਰਮ 'ਚ ਜਾਣਗੇ ਜੋ ਜੁਰਮ, ਯਾਨੀ ਕਿ ਇੰਦਰ ਨੇ ਸੁਨੀਲ ਨੂੰ ਸੁਪਾਰੀ ਦਿੱਤੀ, ਇੰਦਰ ਬੈਠੀ ਹੈ ਇੰਗਲੈਂਡ 'ਚ ਤੇ ਮੈਨੂੰ ਕਿਹਾ ਵੀ ਜਾ ਕੇ ਕੈਮਰਾਮੈਨ ਨੂੰ ਗੋਲੀ ਮਾਰਨੀ ਹੈ ਭਾਈ ਤੂੰ, ਤੇ ਮੈਂ ਮਾਰੀ ਹੈ, ਤੇ ਤੁਸੀਂ ਵੀ 302 'ਚ ਨਾਲ ਜਾਓ। ਡੈਫੀਨੇਟਲੀ ਜੀ, ਇਹ ਵੀ ਸਾਡੇ ਪਿੱਛੇ ਪਤਾ ਲੱਗਦਾ ਸੀ ਕਈ ਵਾਰੀ ਲੜਕੀਆਂ ਵੀ ਪਰੇਸ਼ਾਨ ਕਰਦੀਆਂ ਸੀ ਮੁੰਡਿਆਂ ਨੂੰ ਔਰ ਆਫਟਰ ਸੈਕਸੁਅਲ ਇੰਟਰਕੋਰਸ ਨਾਮ ਉਲਟੇ ਪਾਸੇ ਲੱਗ ਜਾਂਦਾ ਸੀ ਕਿ ਰੇਪ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਸੋ ਅੱਜ ਜੈਂਡਰ ਇਕੁਐਲਿਟੀ ਦੇ ਵਿੱਚ ਉਹਨਾਂ ਬੱਚਿਆਂ ਨੂੰ ਵੀ ਪ੍ਰਾਵਧਾਨ ਮਿਲਿਆ।
ਸਰ, ਇਹ ਅਸੀਂ ਪਹਿਲਾਂ ਸੁਣਦੇ ਸੀ ਕਿ ਕੋਈ ਵੀ ਵਿਅਕਤੀ ਇੱਧਰ ਕਿਸੇ ਦਾ ਮਰਡਰ ਕਰਕੇ ਜਾਂ ਕੋਈ ਵੀ ਕਬਜ਼ਾ ਕਰਕੇ ਉਹ ਬਾਹਰ ਚੱਲ ਜਾਂਦਾ ਸੀ, ਤਾਂ ਉਹ ਦੇਸ਼ ਤੋਂ ਬਾਹਰ ਚੱਲ ਗਿਆ ਤਾਂ ਉਹ 'ਤੇ ਕੋਈ ਕੇਸ ਨਹੀਂ ਹੁੰਦਾ ਸੀ ਜਾਂ ਕੋਈ ਵੀ ਚੀਜ਼ ਸਾਹਮਣੇ ਨਹੀਂ ਆਉਂਦੀ ਸੀ, ਉਹ ਬਚ ਜਾਂਦਾ ਸੀ। ਤਾਂ ਹੁਣ ਕਹਿ ਸਕਦੇ ਹਾਂ ਕਿ ਉੱਧਰ ਬੈਠੇ ਵੀ ਉਸ 'ਤੇ ਕੇਸ ਹੋਵੇਗਾ?
कानून के हाथ लंबे हो गए अब। <laughs> ਉਹ ਡਾਇਲੌਗ ਸੀ ਨਾ ਕਾਲੀਆ ਫਿਲਮ का, कानून के हाथ बहुत लंबे हैं ਕਾਲੀਆ। ਹੁਣ ਲੰਬੇ ਦੇ ਨਾਲ ਨਾਲ ਸੌਖੇ ਹੋ ਗਏ ਨੇ।
ਤਾਂ ਹੁਣ ਕਾਨੂੰਨ ਤੋੜਨ ਵਾਲਿਆਂ ਦੇ ਲਈ ਇੱਕ ਵੱਡਾ ਸਿਕੰਜਾ ਕੱਸਿਆ ਜਾ ਰਿਹਾ ਹੈ। ਇਤਿਹਾਸ 'ਚ ਪਹਿਲੀ ਵਾਰੀ ਕੁਝ ਲਾਜ਼ ਬਦਲੇ ਜਾ ਰਿਹਾ, ਜਿਸ ਦਾ ਆਰੋਪੀਆਂ ਨੂੰ ਨੁਕਸਾਨ ਹੋਵੇਗਾ ਤੇ ਉਸ ਦੇ ਨਾਲ ਹੀ ਆਮ ਪਬਲਿਕ ਨੂੰ ਫਾਇਦਾ ਹੋਣ ਵਾਲਾ ਹੈ। ਤਾਂ ਅੱਜ ਜਾਣਦੇ ਹਾਂ ਕਿ ਕਿਹੜੇ-ਕਿਹੜੇ ਲਾਜ਼ ਨੇ ਜੋ ਬਦਲੇ ਜਾ ਰਹੇ ਨੇ। ਸਾਡੇ ਨਾਲ ਐਡਵੋਕੇਟ ਡਾਕਟਰ ਸੁਨੀਲ ਮੱਲਨ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਸਰ, ਕਿਹੜੇ-ਕਿਹੜੇ ਨਿਯਮ ਨੇ, ਕਿਹੜੇ-ਕਿਹੜੇ ਲਾਜ਼ ਨੇ ਜਿਹੜੇ ਹੁਣ ਬਦਲੇ ਜਾਣੇ ਆ ਕੱਲ ਤੋਂ?
ਮੈਂ ਦਿਖਾ ਵੀ ਦਿੰਦਾ ਬੁੱਕ ਆਪਣੇ ਦਰਸ਼ਕਾਂ ਨੂੰ। ਪਹਿਲਾਂ IPC ਹੁੰਦੀ ਸੀ, ਇੰਡੀਅਨ ਪੀਨਲ ਕੋਡ ਜਿਹਨੂੰ ਕਹਿੰਦੇ ਆ, ਜਿਹਦੇ ਜਿਵੇਂ ਕਹਿੰਦੇ ਸੀ 420 ਦਾ ਤੇ ਪਰਚਾ ਹੋ ਗਿਆ, ਜਿਹਦੇ 'ਚ ਜਿਹੜੇ ਧਾਰਾਵਾਂ ਵਿੱਚ ਪਰਚੇ ਹੁੰਦੇ ਸੀ, ਉਹਦਾ ਨਵਾਂ ਨਾਮ ਬਣ ਗਿਆ ਭਾਰਤੀय ਨਿਆਏ ਸੰਹਿਤਾ, BNS ਨੂੰ ਕਿਹਾ ਜਾਏਗਾ, ਜਿਵੇਂ ਉਹਨੂੰ IPC ਕਿਹਾ ਜਾਂਦਾ, BNS 2023 ਚ, ਐਕਟ 45 ਆਫ 2023। ਉਸ ਤੋਂ ਬਾਅਦ ਉਸ ਤੋਂ ਅਗਲਾ ਜਿਹੜਾ CrPC, criminal procedure code, ਜਿਸ ਪ੍ਰੋਸੀਜਰ ਨਾਲ ਅਸੀਂ ਕੋਰਟ 'ਚ ਕੰਮ ਕਰਦੇ ਹਾਂ, ਉਹਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 2023 ਦਾ ਨਾਮ ਦਿੱਤਾ ਗਿਆ। ਉਹ 46ਵਾਂ ਐਕਟ ਬਣਿਆ 2023 'ਚ। ਤੇ ਉਸ ਤੋਂ ਬਾਅਦ ਆ ਗਿਆ ਜੀ ਜਿਹੜਾ ਸਾਡਾ ਐਵੀਡੈਂਸ ਐਕਟ ਸੀ, ਐਵੀਡੈਂਸ ਐਕਟ ਨੂੰ ਰੀਪਲੇਸ ਕਰਤਾ ਗਿਆ ਦੀ ਭਾਰਤੀ ਸਾਕਸ਼ਯ ਅਧਿਨਿਯਮ 2023, 47ਵਾਂ ਐਕਟ ਇਹ ਬਣਿਆ। ਇਹਦੇ ਵਿੱਚ ਕਾਨੂੰਨ 'ਚ ਜਿੰਨੇ ਵੀ ਫਲਾਅ ਸੀ, ਐਗਜ਼ਾਮਪਲ ਦਿੰਦਾ ਕਿ ਪਹਿਲਾਂ ਸਾਡੇ 511 ਐਕਟ ਜਿਹੜੇ ਸੀਗੇ, ਧਾਰਾਵਾਂ ਸੀਗੀਆਂ IPC ਦੇ ਵਿੱਚ, ਉਹਨਾਂ ਨੂੰ ਕੱਟ ਸ਼ਾਰਟ ਕਰਕੇ 358 ਤੇ ਲੈ ਆਂਦਾ ਗਿਆ, ਲਗਭਗ 358, ਇੱਕ ਅੱਧੀ ਉੱਪਰ ਥੱਲੇ ਹੋ ਸਕਦੀ ਹੈ। ਔਰ ਮਜ਼ੇਦਾਰ ਗੱਲ ਇਹ ਦੱਸ ਰਿਹਾ ਕਿ 160 ਸਾਲਾਂ ਬਾਅਦ ਇਹ ਕਾਨੂੰਨ 'ਚ ਬਦਲਾਅ ਆਇਆ। ਇਹ ਇਤਿਹਾਸ ਬਣਿਆ ਔਰ ਅਸੀਂ ਖੁਸ਼ ਹਾਂ ਕਿ ਅਸੀਂ ਉਸ ਇਤਿਹਾਸ ਦੇ ਗਵਾਹ ਵਾਂ ਔਰ ਅਸੀਂ ਇਹਨੂੰ ਇੰਪਲੀਮੈਂਟ ਕਰਾਵਾਂਗੇ। ਅਸੀਂ ਡਬਲ ਪਹਿਲਾਂ ਪਿਛਲਾ ਲਾਅ ਪੜ੍ਹਿਆ ਸੀ, ਹੁਣ ਸਾਨੂੰ ਇੱਕ ਵਕਾਲਤ ਹੋਰ ਕਰਨੀ ਪੈਣੀ ਹੈ ਇਹਨਾਂ ਲਾਅ ਨੂੰ ਪੜ੍ਹਨ ਲਈ, ਸਮਝਣ ਲਈ, ਇੰਟਰਪ੍ਰੇਟ ਕਰਨ ਲਈ। ਮੁਸ਼ਕਿਲ ਆਏਗੀ Punjab ਪੁਲਿਸ ਲਈ, ਕਿਉਂਕਿ ਹਲੇ ਪੰਜਾਬੀ 'ਚ ਬਣਿਆ ਨਹੀਂ ਤੇ Punjab ਪੁਲਿਸ ਨੂੰ ਪੰਜਾਬੀ ਆਉਂਦੀ ਹੈ, ਹਰਿਆਣਾ ਵਾਲਿਆਂ ਨੂੰ ਹਿੰਦੀ ਆਉਂਦੀ ਹੈ ਤੇ ਹਲੇ ਰੀਜਨਲ ਲੈਂਗੁਏਜ ਵਿੱਚ ਇਹਦਾ ਤਰਜਮਾ ਚੱਲ ਰਿਹਾ, ਬਟ ਫਿਰ ਵੀ ਉਹਦੀ ਗ੍ਰੈਵਿਟੀ ਨੂੰ ਸਮਝਣ ਲਈ ਉਹਨਾਂ ਨੂੰ ਟ੍ਰੇਨਿੰਗ ਦੀ ਲੋੜ ਪਏਗੀ। ਇਸ ਤੋਂ ਇਲਾਵਾ ਇਹਦੇ 'ਚ ਜਿਹੜੀਆਂ ਚੀਜ਼ਾਂ ਐਡ ਕੀਤੀਆਂ ਗਈਆਂ, ਮੋਟਾ ਮੋਟਾ ਪਹਿਲਾਂ ਮੈਂ ਦੱਸਦਾ, ਫਿਰ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਵਾਂਗਾ ਲਾਅ ਦੀਆਂ ਜਿਹੜੀਆਂ ਚੀਜ਼ਾਂ ਐਡ ਹੋਈਆਂ। ਸਭ ਤੋਂ ਪਹਿਲਾਂ ਤੇ ਜੈਂਡਰ ਇਕੁਐਲਿਟੀ ਜਾਂ ਨਿਊਟਰਲ ਦੀ ਗੱਲ ਕਰਦਾ ਜਾਂ ਨੈਚੁਰਲ ਦੀ ਗੱਲ ਕਰ ਲਾਂ। 18 ਸਾਲ ਤੱਕ ਦੀ ਇਹਦੇ 'ਚ ਚਾਈਲਡ ਦੀ ਡੈਫੀਨੇਸ਼ਨ ਦਿੱਤੀ ਹੈ, ਜਿਹੜਾ ਬੱਚਾ ਵੀ 18 ਸਾਲ ਤੱਕ ਹੈ, ਲੜਕਾ ਹੈ ਜਾਂ ਲੜਕੀ ਹੈ, ਦੋਨਾਂ ਕੋਲ ਅਧਿਕਾਰ ਹੋਣਗੇ ਆਪਣਾ ਕਾਨੂੰਨੀ ਪੱਖ ਲੈਣ ਦੇ। ਫੋਰ ਐਗਜ਼ਾਮਪਲ, ਜੇ ਪਹਿਲਾਂ ਟੀਜ਼ਿੰਗ 'ਚ ਲੜਕੀ ਨੂੰ ਇਕੱਲਾ ਕਿਹਾ ਜਾਂਦਾ ਸੀ ਕਿ ਲੜਕੀ ਕਹਿੰਦੀ ਸੀ ਮੈਨੂੰ ਟੀਜ਼ ਕਰਦਾ ਹੈ, ਤੇ ਅੱਜ ਮੁੰਡਾ ਵੀ ਕਹਿ ਸਕੇਗਾ ਕਿ ਮੈਨੂੰ ਟੀਜ਼ ਕੀਤਾ ਗਿਆ, 18 ਸਾਲ ਵਾਲਾ। ਫਿਰ ਉਸ ਤੋਂ ਇਲਾਵਾ ਜਿਹੜੀ ਸਭ ਤੋਂ ਵੱਡਾ ਖੁਸ਼ੀ ਵਾਲੀ ਗੱਲ ਮੈਂ ਕਹਿੰਦਾ, ਮੇਜਰ ਚੇਂਜ ਆਈ ਹੈ ਮਾਈਨਰ ਆਫੈਂਸਿਸ ਵਿੱਚ। ਮਾਈਨਰ ਆਫੈਂਸਿਸ ਹੁੰਦੇ ਜਿਵੇਂ ਮਹੀਨੇ ਦੀ ਸਜ਼ਾ ਹੈ, 15 ਦਿਨ ਦੀ ਸਜ਼ਾ ਹੈ, 50 ਰੁਪਏ ਜੁਰਮਾਨਾ ਹੈ, ਉਹਦੇ ਵਿੱਚ ਕਮਿਊਨਿਟੀ ਸਰਵਿਸ ਦੇ ਉੱਤੇ ਜ਼ੋਰ ਦਿੱਤਾ ਗਿਆ। ਕਮਿਊਨਿਟੀ ਸਰਵਿਸ ਇਨ ਦਾ ਸੈਂਸ ਕਿ ਤੁਸੀਂ ਸਰਕਾਰੀ ਗੱਡੀ ਧੋਵੋ, ਤੁਸੀਂ ਪਾਰਕ 'ਚ ਜਾ ਕੇ ਘਾਹ ਖੋਦੋ, ਤੁਸੀਂ ਪਾਰਕ ਦੇ ਟੇਬਲ ਪੇਂਟ ਕਰੋ, ਜਿਹੜੇ ਬਹਿਣ ਵਾਲੇ ਕੁਰਸੀਆਂ ਟੇਬਲ ਬਣੇ ਨੇ, ਜਾਂ ਕਿਸੇ ਤਰ੍ਹਾਂ ਦੀ ਵੀ ਪਬਲਿਕ ਹੋ ਸਕਦਾ ਸੜਕ ਤੇ ਝਾੜੂ ਮਾਰੋ, ਤੁਹਾਨੂੰ ਉਹ ਡਿਊਟੀ ਮਿਲ ਸਕਦੀ ਹੈ ਜਿਹੜੀ ਪਬਲਿਕ ਨੂੰ ਬੈਨੀਫਿਟ ਦਿੰਦੀ ਹੋਵੇ। ਸੋ ਜਿਹੜਾ ਪਹਿਲਾਂ ਕੈਦੀ ਸਟੇਟ ਦੀ ਲਾਇਬਿਲਟੀ ਬਣਦਾ ਸੀ, ਉਹ ਕੈਦੀ ਹੁਣ ਸਟੇਟ ਦੀ ਐਸੈਟ ਬਣੇਗਾ ਕਿ ਤੁਸੀਂ ਜੁਰਮ ਕਰੋ ਤੇ ਉਹਦੇ ਬਦਲੇ ਤੁਸੀਂ, ਜਿਵੇਂ ਸਾਡੇ ਬਜ਼ੁਰਗਾਂ ਨੇ ਤਨਖਾਹੀਆ ਲਾਇਆ ਹੁੰਦਾ ਸੀ ਕਿ ਉਹਦੇ ਦਿਮਾਗ 'ਚ ਹਲੀਮੀ ਆਵੇ, ਉਹਦਾ ਪਰਪਸ ਇਹ ਸੀ। ਇਸੇ ਤਰ੍ਹਾਂ ਇਹ ਜਿਹੜਾ ਲਾਅ ਹੈ ਸਾਡੇ ਉਹਨਾਂ ਬਜ਼ੁਰਗਾਂ ਦੀ ਸੋਚ ਤੇ ਮੇਰੇ ਖਿਆਲ ਨਾਲ ਬਣਾਇਆ ਗਿਆ। ਫਿਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਡਿਜੀਟਲ ਐਵੀਡੈਂਸ ਦੀ, ਬ੍ਰੌਡਲੀ ਹਲੇ ਮੈਂ ਗੱਲ ਕਰ ਰਿਹਾ, ਡਿਜੀਟਲ ਐਵੀਡੈਂਸ ਦੀ ਗੱਲ ਕਰਾਂ ਤੇ ਡਿਜੀਟਲ ਐਵੀਡੈਂਸ ਪਹਿਲਾਂ ਡੈਫੀਨੇਟਲੀ ਇੱਕ IT act ਦੇ ਅੰਡਰ ਚੱਲਦੀ ਸੀ, ਉਹਨੂੰ ਸਮਝਣਾ ਸਮਝਾਉਣਾ ਔਖਾ ਕਿਸੇ ਵੇਲੇ ਹੋ ਜਾਂਦਾ ਸੀ। ਉਹਨੂੰ ਈਜ਼ੀ ਕਰਨ ਲਈ ਉਹਦੇ ਉੱਤੇ ਲਾਅ ਕ੍ਰੀਏਟ ਕਰ ਦਿੱਤਾ ਗਿਆ ਔਰ ਉਹ ਐਵੀਡੈਂਸ ਮੰਨਣਯੋਗ ਹੋਏਗੀ।
ਟੈਰਰਿਜ਼ਮ ਐਕਟ ਜਿਹੜਾ ਇਹਦੇ 'ਚ ਇੰਟਰੋਡਿਊਸ ਕਰ ਦਿੱਤਾ ਗਿਆ ਕਿ ਜੇ ਤੁਸੀਂ ਕੋਈ ਵੀ ਹਰਕਤ ਇੰਡੀਆ ਜਾਂ ਅਬਰੋਡ ਬਹਿ ਕੇ ਕਰਦੇ ਹੋ ਤੇ ਤੁਹਾਡੇ ਤੇ ਟੈਰਰਿਜ਼ਮ ਐਕਟ ਇੱਥੋਂ ਇੰਡੀਆ 'ਚ ਪਰਚਾ ਦਰਜ ਕਰਕੇ ਤੁਹਾਨੂੰ ਉਹ ਇਕੁਇਵਲੈਂਸੀ ਤੁਹਾਨੂੰ ਉਧਰ ਵੀ ਫੜ ਕੇ ਅਰੈਸਟ ਕਰਕੇ ਜੇਲ੍ਹ 'ਚ ਪਾਇਆ ਜਾ ਸਕਦਾ। ਜੇ ਤੁਸੀਂ ਭਾਰਤ ਦੀ ਜਿਹੜੀ ਸੱਭਿਅਤਾ ਹੈ ਜਾਂ ਭਾਰਤ ਦੀ ਸਵਰਨਟੀ ਹੈ, ਦੇਸ਼ ਦਰੋਹ ਦਾ ਕੋਈ ਵੀ ਕੰਮ ਕਰਦੇ ਹੋ, ਫੋਰ ਐਗਜ਼ਾਮਪਲ ਫੋਰਨ 'ਚ ਝੰਡੇ ਦੇ ਉੱਤੇ ਪੈਰ ਲੈ ਕੇ ਖਲੋਣਾ, ਕੁੱਤਾ ਬਿਠਾਉਣਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਐਸਾ ਐਕਟ ਕਰਦੇ ਹੋ, ਇੰਡੀਆ 'ਚ ਤੁਹਾਡੇ ਤੇ FIR ਦਰਜ ਹੋ ਸਕੇਗੀ।
ਸਰ, ਮਤਲਬ ਅਕਸਰ ਹੀ ਅਸੀਂ ਪਹਿਲਾਂ ਸੁਣਦੇ ਸੀ ਕਿ ਕੋਈ ਵੀ ਵਿਅਕਤੀ ਇੱਧਰ ਕਿਸੇ ਦਾ ਮਰਡਰ ਕਰਕੇ ਜਾਂ ਕੋਈ ਵੀ ਕਬਜ਼ਾ ਕਰਕੇ ਉਹ ਬਾਹਰ ਚੱਲ ਜਾਂਦਾ ਸੀ, ਤਾਂ ਉਹ ਦੇਸ਼ ਤੋਂ ਬਾਹਰ ਚੱਲ ਗਿਆ ਤਾਂ ਉਹ 'ਤੇ ਕੋਈ ਕੇਸ ਨਹੀਂ ਹੁੰਦਾ ਸੀ ਜਾਂ ਕੋਈ ਵੀ ਚੀਜ਼ ਸਾਹਮਣੇ ਨਹੀਂ ਆਉਂਦੀ ਸੀ, ਉਹ ਬਚ ਜਾਂਦਾ ਸੀ। ਤਾਂ ਹੁਣ ਕਹਿ ਸਕਦੇ ਹਾਂ ਕਿ ਉੱਧਰ ਬੈਠੇ ਵੀ ਉਸ 'ਤੇ ਕੇਸ ਹੋਵੇਗਾ?
कानून के हाथ लंबे हो गए अब। <laughs> ਉਹ ਡਾਇਲੌਗ ਸੀ ਨਾ ਕਾਲੀਆ ਫਿਲਮ का, "कानून के हाथ बहुत लंबे हैं ਕਾਲੀਆ।" ਹੁਣ ਲੰਬੇ ਦੇ ਨਾਲ ਨਾਲ ਸੌਖੇ ਹੋ ਗਏ ਨੇ। ਜਿਹੜੇ ਮਰਜ਼ੀ ਕੰਟਰੀ ਭੱਜ ਲਓ, ਉੱਥੇ ਹੀ ਫੜ ਕੇ ਅੰਦਰ ਦੇ ਦੇਣਗੇ ਔਰ ਇੰਡੀਆ ਨੂੰ ਸੌਂਪ ਦੇਣਗੇ। ਔਰ ਉਹਦੇ ਵਾਸਤੇ ਜਿਹੜੀਆਂ ਇੰਟਰਨੈਸ਼ਨਲ ਟ੍ਰੀਟੀਆਂ ਵੀ ਸਾਈਨ ਹੋ ਰਹੀਆਂ, ਉਹਦੇ ਪ੍ਰੋਸੀਜਰ ਵੀ ਡਿਫਾਈਨ ਹੋ ਰਹੇ ਆ। ਸੋ ਬਹੁਤ ਜਲਦੀ ਇਹੋ ਜਿਹੇ ਲੋਕ ਜਿਹੜੇ ਸੋਚਦੇ ਸੀ ਵੀ ਕੈਨੇਡਾ ਬਹਿ ਕੇ ਇੱਥੋਂ ਗੈਂਗ ਆਪਰੇਟ ਕਰ ਲਈ ਇੰਡੀਆ 'ਚ ਬਹਿ ਕੇ, ਸਿਰਫ 120 ਬੀ 'ਚ ਨਹੀਂ ਉਹ ਜਾਣਗੇ ਹੁਣ ਅੰਦਰ, ਉਹ ਉਸੇ ਜੁਰਮ 'ਚ ਜਾਣਗੇ ਜੋ ਜੁਰਮ, ਯਾਨੀ ਕਿ ਇੰਦਰ ਨੇ ਸੁਨੀਲ ਨੂੰ ਸੁਪਾਰੀ ਦਿੱਤੀ, ਇੰਦਰ ਬੈਠੀ ਹੈ ਇੰਗਲੈਂਡ 'ਚ ਤੇ ਮੈਨੂੰ ਕਿਹਾ ਵੀ ਜਾ ਕੇ ਕੈਮਰਾਮੈਨ ਨੂੰ ਗੋਲੀ ਮਾਰਨੀ ਹੈ ਭਾਈ ਤੂੰ, ਤੇ ਮੈਂ ਮਾਰੀ ਹੈ, ਤੇ ਤੁਸੀਂ ਵੀ 302 ਚ ਨਾਲ ਜਾਓਗੇ। ਹੁਣ 302 ਦੀ ਥਾਂ 'ਤੇ ਜਿਹੜਾ ਨਵਾਂ ਲਾਅ ਬਣਿਆ ਹੋਏਗਾ। ਸੋ
ਉਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਅਕਸਰ ਹੀ ਸੁਣਦੇ ਹਾਂ ਵੀ ਕੋਈ ਵੀ ਗੈਂਗਸਟਰ ਬਾਹਰ ਬੈਠ ਕੇ ਇੱਧਰ ਨਸ਼ਿਆਂ ਦੀ ਤਸਕਰੀ ਕਰਾ ਰਿਹਾ ਹੈ, ਭਾਵੇਂ ਉੱਧਰ ਬੈਠਾ ਕਿਸੇ ਨੂੰ ਵੀ ਇੱਧਰ ਮਰਵਾ ਰਿਹਾ ਹੈ, ਤਾਂ ਹੁਣ ਉਹ ਵੀ ਜੇਲ੍ਹ ਦੇ ਵਿੱਚ ਜਾਵੇਗਾ?
ਡੈਫੀਨੇਟਲੀ, ਪਹਿਲਾਂ ਵੀ ਜਾਂਦਾ ਸੀ, ਪਰ ਪਹਿਲਾਂ ਪ੍ਰੋਸੀਜਰ ਲੰਬੇ ਸੀ। ਹੁਣ ਡਾਇਰੈਕਟ FIR ਹੋਏਗੀ ਤੇ ਡਾਇਰੈਕਟ ਪ੍ਰੋਸੀਜਰ ਮੁਤਾਬਕ ਉਹਦੇ ਤੇ ਕਾਰਵਾਈ ਹੋਣੀ ਹੋਣੀ ਹੈ। ਹੁਣ ਮੈਂ ਇਹਦੇ 'ਚ ਕੁਝ ਨਵੀਆਂ ਡੈਫੀਨੇਸ਼ਨਾਂ ਜਿਹੜੀਆਂ ਐਡ ਹੋਈਆਂ, ਜਿਵੇਂ ਆਡੀਓ, ਵੀਡੀਓ, ਇਲੈਕਟ੍ਰੋਨਿਕ, ਉਹਦਾ ਜਿਹੜਾ ਡਾਇਰੈਕਟ ਜਿਹੜੇ ਤੁਹਾਨੂੰ ਦੱਸਿਆ ਸੀ ਸੈਕਸ਼ਨ 2 ਡੈਫੀਨੇਸ਼ਨ ਦੇ ਵਿੱਚ ਜੇ ਮੈਂ ਆ ਜਾ, ਫਿਰ ਉਸ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਸੈਕਸ਼ਨ, ਰੱਬ ਭਲਾ ਕਰੇ, ਸੈਕਸ਼ਨ 105। 105 ਸੈਕਸ਼ਨ ਕਹਿੰਦਾ ਹੈ recording of search and seizure। ਜੇ ਤੁਸੀਂ ਪੁਲਿਸ ਇੱਥੇ ਮੇਰੇ ਘਰ ਆਉਂਦੀ ਹੈ, ਸੁਨੀਲ ਮੱਲਨ ਦੀ ਤਲਾਸ਼ੀ ਲੈਣਾ ਚਾਹ ਰਹੀ ਹੈ, ਤੇ ਉਸ ਪੂਰੇ ਸਰਚ ਔਰ ਸੀਜ਼ਰ ਦੀ ਵੀਡੀਓਗ੍ਰਾਫੀ ਇੱਕ ਤਰ੍ਹਾਂ ਦੀ ਕੰਪਲਸਰੀ ਹੋਏਗੀ ਔਰ ਉਹਨੂੰ ਮੰਨਿਆ ਜਾਏਗਾ। ਪਹਿਲਾਂ ਕੀ ਹੁੰਦਾ ਸੀ, ਪੁਲਿਸ ਘਰ ਬੈਠੇ ਹੀ ਕਹਿ ਦਿੰਦੀ ਸੀ ਇਸ ਤਰ੍ਹਾਂ ਹੋਇਆ ਜੀ। ਹੁਣ ਉਹ ਚੀਜ਼ਾਂ ਮਨਮਾਨੀਆਂ ਵੀ ਉਹਨਾਂ ਦੀਆਂ ਨਹੀਂ ਚੱਲਣਗੀਆਂ, ਉਹਦੀ ਐਵੀਡੈਂਸ ਦੇਣੀ ਪਏਗੀ। ਬੰਦਾ ਫੜਦੇ ਸੀ ਰਾਜਪੁਰੇ ਦੇ ਬਾਰਡਰ ਤੋਂ ਤੇ ਦਿਖਾਉਂਦੇ ਸੀ ਇਹ ਜਲੰਧਰ ਉੱਥੇ ਲੁਕਿਆ ਹੋਇਆ ਸੀ। ਸੋ ਜਦੋਂ ਵੀ ਸਰਚ ਐਂਡ ਸੀਜ਼ਰ ਹੋਏਗਾ, ਉਹਨੂੰ ਪ੍ਰੈਕਟੀਕਲ ਉੱਥੇ ਕਹਿਣ ਦਾ ਮੌਕਾ ਦਿੱਤਾ ਜਾਏਗਾ। ਇੱਥੇ ਮੈਂ ਜਿਹੜੇ ਬੰਦੇ ਫੜੇ ਜਾਂਦੇ ਨੇ, ਅਰੈਸਟ ਹੁੰਦੇ ਨੇ ਨਜਾਇਜ਼, ਉਹਨਾਂ ਨੂੰ ਮੈਂ ਇੱਕ ਇੱਕ ਗੁਰਮੰਤਰ ਦੇਣਾ ਚਾਹੁੰਦਾ ਕਿ ਜਦੋਂ ਵੀ ਤੁਹਾਨੂੰ ਨਜਾਇਜ਼ ਫੜ ਲਵੇ ਪੁਲਿਸ ਤੇ ਤੁਹਾਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ within 24 hour after your medical। ਤੁਸੀਂ ਜੱਜ ਸਾਹਿਬ ਸਾਹਮਣੇ ਹੱਥ ਖੜਾ ਕਰਕੇ ਦੱਸ ਸਕਦੇ ਹੋ ਕਿ ਤੁਹਾਡੇ ਨਾਲ ਕੀ ਹੋਇਆ ਔਰ ਜੱਜ ਸਾਹਿਬ ਮੌਕੇ ਤੇ ਤੁਹਾਡੀ ਸਟੇਟਮੈਂਟ ਨੋਟ ਕਰਨ ਲਈ ਡਿਊਟੀ ਬਾਉਂਡ ਨੇ। ਜੋ ਵੀ ਤੁਸੀਂ ਐਕਟ ਹੋਇਆ, ਤੁਸੀਂ ਦੱਸ ਸਕਦੇ ਹੋ ਕਿ ਮੇਰੇ ਨਾਲ ਇਹ ਕੁਝ ਹੋਇਆ, ਇਹ ਇਹਨਾਂ ਨੇ ਮੇਰੇ ਨਾਲ ਫਾਰਮੈਲਿਟੀ ਕਰ ਰਹੇ ਆ ਜੀ, ਮੇਰੀ ਵੀ ਇਹ ਫਰਿਆਦ ਸੁਣੋ, ਤੇ ਤੁਹਾਡੀ ਉਹ ਫਰਿਆਦ ਸੁਣੀ ਜਾਏਗੀ। ਜੱਜ ਸਾਹਿਬ ਕੋਲ ਪੇਸ਼ ਕਰਨ ਦਾ ਮਤਲਬ ਹੀ ਇਹੋ ਹੀ ਹੁੰਦਾ ਹੈ ਕਿ ਇੱਕੋ ਬੰਦੇ ਨੂੰ ਫਿਜ਼ੀਕਲੀ ਐਗਜ਼ਾਮਿਨ ਕਰ ਲੈਣ, ਉਹਦੀ ਵੈਰੀਫਿਕੇਸ਼ਨ ਕਰ ਲੈਣ ਕਿ ਪੁਲਿਸ ਜਿਹਨੂੰ ਲੈ ਕੇ ਆਈ ਹੈ ਤੇ ਕੀ ਉਹ 'ਤੇ ਜੁਰਮ ਲੱਗਾ। ਤੇ ਉਸ ਵੇਲੇ ਕੈਦੀ ਜਿਹੜਾ ਫੜਿਆ, ਅਰੈਸਟਡ ਪਰਸਨ ਹੈ, ਉਹਦੇ ਕੋਲ ਰਾਈਟ ਹੁੰਦੇ ਨੇ ਕਿ ਮੈਜਿਸਟ੍ਰੇਟ ਨੂੰ ਆਪਣੀ ਗੱਲ ਦੱਸ ਸਕੇ ਕਿ ਡਿਊਰਿੰਗ ਦਿਸ ਐਕਟ ਮੇਰੇ ਨਾਲ ਇਨਹਿਊਮਨ ਐਕਟ ਹੋਇਆ। ਯਾਦ ਕਰੋ ਮੁਕਤਸਰ ਵਾਲਾ ਕਾਂਡ, ਜਿਹਦੇ 'ਚ ਇੱਕ ਵਿਅਕਤੀ ਨਾਲ ਉਹਨਾਂ ਨੇ ਗੰਦੀਆਂ ਹਰਕਤਾਂ ਕੀਤੀਆਂ ਸੀ, ਅੱਜ ਐਸਪੀ ਵੀ ਜੇਲ੍ਹ 'ਚ ਬੈਠਾ ਹੋਇਆ। ਸੋ ਕਾਨੂੰਨ ਬਹੁਤ ਸਖਤ ਹੈ, ਉਹਨੂੰ ਸਿੱਖੋ। ਔਰ ਵੈਸੇ ਤਾਂ ਗੈਰ ਕਾਨੂੰਨੀ ਕੰਮ ਜ਼ਿੰਦਗੀ 'ਚ ਨਾ ਕਰੋ, ਮੈਂ ਕਦੀ ਵੀ ਇਹਨੂੰ ਐਪਰੀਸ਼ੀਏਟ ਨਹੀਂ ਕਰਦਾ। ਸੈਕਸ਼ਨ 172 ਦੀ ਗੱਲ ਕਰਦਾ, arrest to prevent commission of cognizable offence, ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨੂੰ ਕੋਗਨੀਜੇਬਲ ਅਫੈਂਸ ਵਿੱਚ ਕਿਵੇਂ ਕਿਵੇਂ ਆਪਾਂ ਲਿਆ ਸਕਦੇ ਹਾਂ। ਫਿਰ ਤੁਸੀਂ ਅੱਗੇ ਅੱਗੇ ਆ ਜਾਓ, ਮੈਂ ਥੋੜ੍ਹੇ ਮੋਟੇ ਮੋਟੇ ਕੀਤੇ ਹੋਏ ਨੇ। Section 336, Section 33, evidence of public servant, experts, police officers in certain cases. ਹੁਣ ਜਿਵੇਂ ਰੈਵਨਿਊ ਦਾ ਕੇਸ ਹੈ, ਰੈਵਨਿਊ ਦੇ ਕੇਸ 'ਚ ਇੱਕ ਵਿਚਾਰਾ ਸਾਡਾ ਗ੍ਰੈਜੂਏਟ ਨਾਰਮਲ ਪੁਲਿਸ ਵਾਲਾ, ਉਹਨੂੰ ਨਹੀਂ ਪਤਾ ਫਰਦ, ਹਕੀਕਤ, ਜਮ੍ਹਾਂਬੰਦੀ ਜਾਂ ਕਿਹੜੇ ਖਾਨੇ 'ਚ, 13 ਨੰਬਰ ਖਾਨੇ 'ਚ ਕਿਹੜੀ ਐਂਟਰੀ ਹੋਣੀ ਚਾਹੀਦੀ ਹੈ, 4 ਨੰਬਰ ਖਾਨੇ ਦਾ ਕੀ ਮਤਲਬ ਹੈ, ਖੁਦਕਾਸ਼ ਦਾ ਕੀ ਮਤਲਬ ਹੈ, ਮਕਬੂਜਾ ਜ਼ਮੀਨ ਦਾ ਕੀ ਮਤਲਬ ਹੈ, ਮੁਸ਼ਤਰਕੇ ਦਾ ਕੀ ਮਤਲਬ ਹੈ, ਇਹੋ ਜਿਹੇ ਫਾਰਸੀ ਸ਼ਬਦਾਂ ਦਾ ਨਹੀਂ ਪਤਾ ਔਰ ਟੈਕਨੀਕਲੀ ਉਹ ਪੂਰੀ ਤਰ੍ਹਾਂ ਨਹੀਂ ਹੈ। ਤੇ ਉਸ ਵੇਲੇ ਟੈਕਨੀਕਲ ਐਕਸਪਰਟ ਨੂੰ ਕਾਲ ਕਰਨਾ ਸੈਕਸ਼ਨ 336 'ਚ ਜ਼ਰੂਰੀ ਹੋਏਗਾ। ਪੀਓ ਦੀ ਜਿਨ੍ਹਾਂ ਤੇ ਕਾਰਵਾਈ ਹੋ ਗਈ ਹੈ, ਪ੍ਰੋਕਲੇਮ ਆਫੈਂਡਰ। ਪਹਿਲਾਂ ਕੀ ਹੁੰਦਾ ਸੀ, ਪੀਓ ਦੀ ਕਾਰਵਾਈ ਵਿੱਚ ਪੀਓ ਦੀ ਕਾਰਵਾਈ ਕਰਕੇ file consign to the record room ਕਰ ਦਿੱਤੀ ਜਾਂਦੀ ਸੀ ਵੀ 269 ਦੀ ਕਾਰਵਾਈ ਕਰਕੇ ਤੇ ਉਹਨੂੰ ਫਿਰ ਰੀਓਪਨ ਜਾਂ ਜੋ ਵੀ ਕਰਨਾ ਚਾਹੀਏ। ਪਰ ਹੁਣ ਦੇ ਕੇਸਾਂ 'ਚ ਕੀ ਕਰ ਦਿੱਤਾ ਗਿਆ ਕਿ ਜਦੋਂ ਪੀਓ ਦੀ ਕਾਰਵਾਈ ਹੋਏਗੀ, ਇੱਕ ਵਾਰੀ ਉਹਦਾ ਨੋਟਿਸ 30 ਦਿਨ ਵਾਸਤੇ ਛਪੇਗਾ, ਜਿੱਥੇ ਵੀ ਉਹਦੇ ਪ੍ਰੋਵੀਜ਼ਨਸ ਨੇ। ਛਪਣ ਤੋਂ ਬਾਅਦ ਕਾਰਵਾਈ ਹੋ ਕੇ, ਪੁਲਿਸ ਦੀਆਂ ਗਵਾਹੀਆਂ ਹੋ ਕੇ, ਜੇ ਉਹਦੀ ਪਨਿਸ਼ਮੈਂਟ ਬਣਦੀ ਹੈ ਤੇ ਡਿਫੈਂਸ ਤੋਂ ਬਗੈਰ ਉਹਦੀ ਪਨਿਸ਼ਮੈਂਟ 'ਚ ਚੱਲ ਜਾਏਗਾ ਕੇਸ। ਫਿਰ ਉਸ ਤੋਂ ਬਾਅਦ ਉਹਦੇ ਲਈ ਔਖਾ ਹੋ ਜਾਏਗਾ। ਤਾਂ ਕਿ ਇਹ ਕੋਰਟ ਦੀਆਂ ਫਾਈਲਾਂ, ਜਿਹੜੇ ਕਹਿੰਦੇ ਵੀ 5 ਕਰੋੜ ਕੇਸ ਪੈਂਡਿੰਗ ਚੱਲਦੇ ਪਏ ਨੇ, ਉਹਨਾਂ ਦੇ ਵਾਸਤੇ ਇਹ ਚੀਜ਼ਾਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਆਲਟਰਨੇਟ ਡਿਸਪਿਊਟ ਦਾ ਵੀ ਇਹਨਾਂ ਨੇ ਪਿੱਛੇ ਜਿਹੇ ਸ਼ੁਰੂ ਕਰ ਦਿੱਤਾ ਸੀ, ਉਹ ਚੱਲ ਰਿਹਾ। 356 ਚ inquiry, trial, judgement in absentia or proclaimed offender, ਜਿਹੜੀ ਮੈਂ ਤੁਹਾਨੂੰ ਹੁਣੇ 300 ਗੱਲ ਕਰਕੇ ਹਟਿਆ ਵੀ ਉਹਦੇ ਵਿੱਚ ਕਿਸ ਤਰ੍ਹਾਂ ਚੱਲੇਗਾ, ਉਹਦੀ ਪ੍ਰੋਸੀਜਰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 'ਚ ਦੇ ਦਿੱਤੇ ਗਏ ਨੇ। ਫਿਰ ਅੱਗੇ ਆ ਜਾਂਦੇ ਆ ਸੈਕਸ਼ਨ 723, ਸੌਰੀ, ਸੈਕਸ਼ਨ 472, 472 ਚ ਇਹ ਰਿਹਾ ਜੀ, mercy petition in death sentence cases, mercy petition in death sentence cases, ਇਹਦੇ ਵਿੱਚ ਇੱਕ ਨਵੀਂ ਐਡੀਸ਼ਨ ਕੀਤੀ ਗਈ ਹੈ। ਫਿਰ ਆ ਜਾਈਏ ਤੇ ਸੈਕਸ਼ਨ 530 ਚ, ਇੱਕ ਸੈਕਿੰਡ ਜੀ, 530, Trial and proceeding to be held in electronic mode. ਤੁਹਾਨੂੰ ਮੈਂ ਦੱਸਿਆ ਸੀ ਕਿ ਬੰਦਾ ਫੋਰਨ ਫੜਿਆ ਗਿਆ, ਇੰਡੀਆ 'ਚ ਨਹੀਂ ਆ ਰਿਹਾ ਜਾਂ ਨਹੀਂ ਕੋਈ ਦਿੱਕਤ ਆ ਰਹੀ ਹੈ, ਤੇ ਸੋਸ਼ਲ ਉਹਦੇ ਇਲੈਕਟ੍ਰੋਨਿਕ ਮੋਡ ਦੇ ਨਾਲ ਹੀ ਉਹਦੇ ਤੇ ਕਾਰਵਾਈ ਚੱਲ ਸਕਦੀ ਹੈ। ਯਾਨੀ ਕਿ ਜਿਹੜੀਆਂ ਅੱਜ ਕੱਲ੍ਹ ਸਾਡੀਆਂ ਕੋਰਟਸ ਥਰੂ ਵੀਡੀਓ ਕਾਨਫਰੈਂਸਿੰਗ ਜਾਂ ਉਹ ਚੀਜ਼ਾਂ, ਫੋਰਨ ਬੈਠਾ ਹੈ, ਮੈਟਰੀਮੋਨੀਅਲ ਕੇਸ ਹੈ, ਉਹਨੇ ਗਵਾਹੀ ਦੇਣੀ ਹੈ ਤੇ ਉਹ ਉੱਥੇ ਜਾ ਉੱਥੋਂ ਦੀ ਅੱਜ ਕੱਲ੍ਹ ਵੀ ਪ੍ਰੋਸੀਜਰ ਮੈਂ ਤੁਹਾਨੂੰ ਦੱਸ ਦਿੰਦਾ, ਸਾਰੇ ਮੇਰੇ ਭੈਣ ਭਰਾ ਜਿਹੜੇ ਫੋਰਨ ਬੈਠੇ ਆ, ਜਦੋਂ ਵੀ ਤੁਸੀਂ ਆਪਣੀ ਗਵਾਹੀ ਦੇਣੀ ਹੈ ਜਾਂ ਕੋਈ ਚੀਜ਼ ਟੈਂਡਰ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰੀ ਨਹੀਂ ਕਿ ਤੁਸੀਂ ਇੰਡੀਆ ਆਓ। ਡੈਫੀਨੇਟਲੀ ਕ੍ਰਾਸ ਐਗਜ਼ਾਮੀਨੇਸ਼ਨ ਲਈ ਤੁਹਾਨੂੰ ਆਉਣਾ ਪੈਂਦਾ, ਕਿਉਂਕਿ ਉਹ ਕਟਹਿਰੇ 'ਚ ਬਹਿ ਕੇ ਹੁੰਦਾ। ਉਹਦਾ ਪ੍ਰੋਸੀਜਰ ਹੈ ਕਿ ਇੰਡੀਆ 'ਚ ਤੁਹਾਡੇ ਵਕੀਲ ਸਾਹਿਬ ਐਪਲੀਕੇਸ਼ਨ ਪਾਉਣਗੇ ਮਾਨਯੋਗ ਅਦਾਲਤ 'ਚ, ਦੱਸਣਗੇ ਕਿ ਉਹ ਫਲਾਣੇ ਕੰਟਰੀ 'ਚ ਫਲਾਣੀ ਥਾਂ ਤੇ ਰਹਿ ਰਿਹਾ ਹੈ ਔਰ ਉੱਥੋਂ ਦਾ ਨੀਅਰੈਸਟ ਜਿਹੜਾ ਇੰਡੀਅਨ ਐਮਬੈਸੀ ਹੈ ਜਾਂ ਉੱਥੋਂ ਦੇ ਕਮਿਊਨਿਟੀ ਸੈਂਟਰ ਬਣੇ ਹੋਏ ਨੇ, ਆਥੋਰਾਈਜ਼ ਗਵਰਨਮੈਂਟ ਦੇ ਕਮਿਊਨਿਟੀ ਸੈਂਟਰ, ਉੱਥੇ ਤੁਹਾਡੀ ਅਟੈਂਡੈਂਸ ਮਾਰਕ ਹੋ ਗਏ। ਉੱਥੋਂ ਦੇ ਲੋਕਲ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ, ਤੁਹਾਡੀ ਅਟੈਂਡੈਂਸ ਸ਼ੋਰ ਕਰਕੇ, ਤੁਹਾਡੀ ਆਇਡੈਂਟੀਟੀ ਵੈਰੀਫਾਈ ਕਰਕੇ ਤੁਹਾਨੂੰ ਥਰੂ ਵੀਡੀਓ ਕਾਨਫਰੈਂਸਿੰਗ ਪੇਸ਼ ਕਰਾ ਸਕਦੇ ਨੇ। ਫੋਰ ਐਗਜ਼ਾਮਪਲ, ਜਿਵੇਂ 13 ਬੀ 'ਚ ਮਿਊਚੁਅਲ ਡਿਵੋਰਸ ਵਿੱਚ ਆਪਾਂ ਲੜਕੀ ਦੇ ਜਾਂ ਲੜਕੇ ਦੇ ਫੋਰਨ ਬੈਠੇ ਹਾਂ, ਇੱਥੇ ਬਿਆਨ ਕਰਾ ਸਕਦੇ ਹਾਂ। ਇੰਡੀਆ 'ਚ ਤੁਹਾਡਾ ਰਿਪਰੈਜ਼ੈਂਟੇਟਿਵ ਹੋਣਾ ਜ਼ਰੂਰੀ ਹੈ। ਡਿਟੇਲ ਗੱਲ ਅਗਲੇ ਪ੍ਰੋਗਰਾਮਾਂ 'ਚ ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਉਸ ਦੇ ਨਾਲ ਹੀ ਜਿਸ ਤਰ੍ਹਾਂ ਤੁਸੀਂ ਜੈਂਡਰ ਇਕੁਐਲਿਟੀ ਦੀ ਗੱਲ ਕੀਤੀ, ਤਾਂ ਉਸ ਦੇ ਵਿੱਚ ਹੁਣ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਕਿ ਅਕਸਰ ਹੀ ਕੁੜੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਸੀ, ਲੜਕੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਸੀ, ਤਾਂ ਹਮੇਸ਼ਾ ਹੀ ਲੜਕਿਆਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਸਾਡੇ ਲਈ ਤਾਂ ਕੋਈ ਕਾਨੂੰਨ ਨਹੀਂ ਹੈ, ਜੇ ਸਾਡੇ ਨਾਲ ਗਲਤ ਹੁੰਦਾ ਹੈ ਤਾਂ ਸਾਡੇ ਲਈ ਕੋਈ ਕਾਨੂੰਨ ਨਹੀਂ ਹੈ, ਤਾਂ ਉਹਨਾਂ ਦੇ ਲਈ ਹੁਣ ਫਾਇਦਾ ਹੋਣ ਵਾਲਾ ਹੈ।
ਡੈਫੀਨੇਟਲੀ ਜੀ, ਇਹ ਵੀ ਸਾਡੇ ਪਿੱਛੇ ਪਤਾ ਲੱਗਦਾ ਸੀ, ਕਈ ਵਾਰੀ ਲੜਕੀਆਂ ਵੀ ਪਰੇਸ਼ਾਨ ਕਰਦੀਆਂ ਸੀ ਮੁੰਡਿਆਂ ਨੂੰ ਔਰ ਆਫਟਰ ਸੈਕਸੁਅਲ ਇੰਟਰਕੋਰਸ ਨਾਮ ਉਲਟੇ ਪਾਸੇ ਲੱਗ ਜਾਂਦਾ ਸੀ ਕਿ ਰੇਪ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਸੋ ਅੱਜ ਜੈਂਡਰ ਇਕੁਐਲਿਟੀ ਦੇ ਵਿੱਚ ਉਹਨਾਂ ਬੱਚਿਆਂ ਨੂੰ ਵੀ ਪ੍ਰਾਵਧਾਨ ਮਿਲਿਆ। ਜੇ ਤੁਸੀਂ ਉਸ ਬੱਚੇ ਨਾਲ, ਮਾਈਨਰ ਬੱਚੇ ਨਾਲ ਜੇ ਕੋਈ ਛੇੜਛਾੜ ਕਰਦੇ ਹੋ, ਜੋ ਲੜਕੀ ਨੂੰ ਛੇੜਨ ਦੀ ਪਨਿਸ਼ਮੈਂਟ ਸੀ ਜਾਂ ਉਹਦੇ ਪ੍ਰਾਈਵੇਟ ਪਾਰਟ ਨੂੰ ਹੱਥ ਲਾ ਕੇ ਜੋ ਪਨਿਸ਼ਮੈਂਟ ਮਿਲਦੀ ਸੀ ਪੌਕਸੋ ਐਕਟ ਦੇ ਅੰਡਰ, ਉਹ ਮੇਲ ਦੇ ਵੀ ਉਸ ਛੇੜਖਾਨੀ ਦੇ ਵਿੱਚ ਉਹੋ ਜਿਹੀ ਸਜ਼ਾ ਤੁਹਾਨੂੰ ਮਿਲਣ ਦੇ ਪ੍ਰਾਵਧਾਨ ਆ ਚੁੱਕੇ ਨੇ। ਇਸ ਤੋਂ ਇਲਾਵਾ ਸੈਕਸ਼ਨ 48 ਦੀ ਜੇ ਮੈਂ ਗੱਲ ਕਰਾਂ ਇੰਡੀਅਨ ਪੈਨਲ ਕੋਡ ਦੀ, ਉਹ ਆ ਜਾਂਦੀ ਜੀ abetment outside India for offences in India. ਬਾਹਰ ਬਹਿ ਕੇ ਜੇ ਤੁਸੀਂ ਕੋਈ ਹਰਕਤਾਂ ਕਰਦੇ ਹੋ, ਜਿਹੜੀ ਮੈਂ ਤੁਹਾਨੂੰ ਫੋਰਨ ਵਾਲੀ ਗੱਲ ਦੱਸੀ ਹੈ, ਜਿਹੜੇ ਇੰਡੀਆ ਦੇ ਅਗੇਂਸਟ ਕੋਈ ਗੱਲਬਾਤ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਪਨਿਸ਼ਮੈਂਟ ਮਿਲਦੀ ਹੈ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਨਵੀਆਂ।
ਸਰ, ਇਹ ਬਾਹਰ ਬਹਿ ਕੇ ਸਿਰਫ ਫੋਰਨ ਕੰਟਰੀਜ਼ ਦੇ ਵਿੱਚ ਹੀ ਹੈ ਜਾਂ ਫਿਰ ਜਿਹੜੇ ਸਾਡੇ ਵਿਰੋਧੀ ਦੇਸ਼ ਨੇ ਉਹ ਵੀ ਕਰਦੇ ਆ, ਜਾਂ ਉਹਨਾਂ ਤੇ ਵੀ ਕੋਈ ਇਸ ਦਾ ਇਫੈਕਟ ਪਵੇਗਾ?
ਜੇ ਜਿਹੜਾ ਮਰਜ਼ੀ ਕਰੇ ਜੀ, ਭਾਰਤ ਦੀ ਜਿਹੜੀ ਸਵਰਨਟੀ ਹੈ, ਉਹਦੀ ਦੇਸ਼ ਦੀ ਜਿਹੜੀ ਇੱਕ ਮਰਿਆਦਾ ਹੈ, ਉਹਨੂੰ ਭੰਗ ਕਰਨ ਵਾਲਾ ਕੋਈ ਵੀ ਵਿਅਕਤੀ, ਚਾਹੇ ਉਹ ਇੰਡੀਅਨ ਮੂਲ ਦਾ ਹੈ, ਚਾਹੇ ਉਹ ਫੋਰਨ ਮੂਲ ਦਾ ਜੀ।
ਅਸੀਂ ਅੱਗੇ ਸੁਣਦੇ ਸੀ ਕਿ ਕੋਈ ਵੀ ਇੰਡੀਆ ਤੋਂ ਬਾਹਰ ਬੈਠ ਕਰ ਝੰਡੇ ਨੂੰ ਅੱਗ ਲਾ ਰਿਹਾ ਜਾਂ ਝੰਡੇ ਦਾ ਜਿਹੜਾ ਸਮਾਨ ਖੋਹਣ ਦੀ ਗੱਲ ਕਰਦਾ ਹੈ ਜਾਂ ਸਮਾਨ ਤੇ ਸਵਾਲ ਚੁੱਕਦਾ ਹੈ, ਤਾਂ ਹੁਣ ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਡੈਫੀਨੇਟਲੀ, ਪਹਿਲਾਂ ਉਹਦੇ ਲਈ ਫੋਰਨ ਕੰਟਰੀ ਵਿੱਚ ਤਰਲੇ ਕੱਢਣੇ ਪੈਂਦੇ ਸੀ, ਕਰਨਾ ਪੈਂਦਾ ਸੀ। ਔਰ ਫਿਰ ਜਦੋਂ ਪਿੱਛੇ ਜੇ ਯਾਦ ਕਰੋ ਕਿ ਇੰਗਲੈਂਡ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਸ਼ਰਾਰਤਾਂ ਕੀਤੀਆਂ, ਫਿਰ ਜਦੋਂ ਇੰਡੀਆ ਨੇ ਇੱਕ ਲੈਟਰ ਇਸ਼ੂ ਕੀਤੀ ਕਿ ਐਮਬੈਸੀ ਬੰਦ ਕਰੋ ਤੇ ਨਿਕਲੋ ਬਾਹਰ, ਸੋ ਇਮੀਡੀਏਟਲੀ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਸੀ, ਲੱਭੇ ਗਏ ਸੀ ਔਰ ਅਰੈਸਟ ਵੀ ਕੀਤਾ ਗਿਆ। ਇੰਡੀਆ 'ਚ ਹੁਣ ਤਰੀਕਾਂ ਵੀ ਭੁਗਤ ਰਹੇ ਨੇ ਔਰ ਉਹਦਾ ਕਾਨੂੰਨ ਹੀ ਬਣ ਗਿਆ, ਲਾਅ ਹੀ ਬਣ ਗਿਆ। ਔਰ ਬਹੁਤ ਜਲਦੀ ਤੁਹਾਨੂੰ ਦੱਸ ਦੇਣਾ ਕਿ ਇੰਟਰਨੈਸ਼ਨਲ ਜਿਹੜੇ ਇਹੋ ਜਿਹੇ ਕ੍ਰਿਮੀਨਲਸ ਨੇ, ਉਹ ਦੂਸਰੇ ਕੰਟਰੀ 'ਚ ਜਾ ਕੇ ਘੁੰਮੇ ਨੇ, ਬੈਠੇ ਨੇ ਜਾਂ ਉੱਥੇ ਜਾ ਕੇ ਅਸਾਈਲਮ ਮੰਗਦੇ ਪਏ ਨੇ, ਸੋ ਉਹਨਾਂ ਉੱਤੇ ਵੀ ਸ਼ਿਕੰਜਾ ਟਾਈਟ ਹੋਣ ਜਾ ਰਿਹਾ। ਈਜ਼ੀ ਨਹੀਂ ਰਹੇਗਾ ਮੂਰਖ ਬਣਾਉਣਾ। ਜੈਨੂਅਨ ਬੰਦੇ ਨੂੰ ਪੂਰੀ ਚੀਜ਼ ਮਿਲੇਗੀ, ਬਟ ਮਾੜੇ ਬੰਦੇ ਨੂੰ, ਜਿਹੜਾ ਨੀਤੋਂ ਮਾੜਾ ਆਦਮੀ ਹੈ, ਉਹਦੇ ਤੇ ਸ਼ਿਕੰਜਾ ਕੱਸਿਆ ਜਾਏਗਾ।
ਸਰ, ਉਸ ਦੇ ਨਾਲ ਹੀ ਆਮ ਪਬਲਿਕ ਦਾ ਕੀ ਕੀ ਫਾਇਦਾ ਹੋਇਆ ਇਸ ਦੇ ਵਿੱਚ? ਕਿਉਂਕਿ ਇੱਕ ਪਾਸੇ ਅਸੀਂ ਆਰੋਪੀਆਂ ਤੇ ਸ਼ਿਕੰਜਾ ਕੱਸਿਆ ਜਾਵੇਗਾ, ਪਰ ਉਸ ਦੇ ਨਾਲ ਆਮ ਪਬਲਿਕ ਨੂੰ ਕਿੰਨੀ ਕੀ ਰਾਹਤ ਮਿਲੇਗੀ? ਕਿਉਂਕਿ ਅੱਗੇ ਦੇਖਦੇ ਸੀ ਕੋਰਟ ਦੇ ਚੱਕਰ ਕੱਟਣੇ ਪੈਂਦੇ ਸੀ, ਬਾਰ-ਬਾਰ ਜਾਣਾ ਪੈਂਦਾ ਸੀ, ਉਸ ਦੇ ਵਿੱਚ ਕੋਈ ਰਾਹਤ ਮਿਲੇਗੀ?
ਬਹੁਤ ਜਲਦੀ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਪ੍ਰੋਸੀਜਰ ਵਿੱਚ ਡੇਜ਼ ਡਿਫਾਈਨ ਹੋਣ ਵਾਲੇ ਨੇ, ਡਿਫਾਈਨ ਬਈ ਫੋਰ ਐਗਜ਼ਾਮਪਲ ਤੁਸੀਂ ਸਿਵਲ ਕੇਸ ਪਾਇਆ ਤੇ ਤੁਹਾਨੂੰ ਪਹਿਲੇ ਦਿਨ ਤੋਂ ਤਰੀਕਾਂ ਮਿਲ ਜਾਣਗੀਆਂ, ਤੁਹਾਨੂੰ ਇੱਕ ਚਾਰਟ ਮਿਲ ਜਾਏਗਾ ਵੀ ਇੰਨੇ ਇੰਨੇ ਦਿਨਾਂ 'ਚ ਇੰਨੀ ਤਰੀਕ ਨੂੰ ਤੁਹਾਡੀ ਐਵੀਡੈਂਸ ਹੈ ਪ੍ਰੋਬੇਬਲ। ਔਰ ਉਹ ਟਾਈਮ ਆਉਣ ਵਾਲਾ ਹੈ ਕਿ ਤੁਸੀਂ ਆਪਣੀ ਤਿਆਰੀ ਕਰਕੇ ਕੋਰਟ 'ਚ ਵੜੋ ਤਾਂ ਕਿ ਕੋਰਟਾਂ ਦਾ ਟਾਈਮ ਵੇਸਟ ਨਾ ਹੋਵੇ, ਡੇਟਾਂ ਦੇ ਡੇਟਾਂ ਲੈਣ ਵਾਲਾ ਕੰਮ ਨਾ ਵੇਸਟ ਹੋਵੇ। ਇਹਨਾਂ ਚੀਜ਼ਾਂ ਦੇ ਪ੍ਰੋਸੀਜਰ ਤੇ ਡੇਜ਼ ਡਿਫਾਈਨ ਹੋਣ ਵਾਲੇ ਨੇ। ਪੁਲਿਸ ਤੇ ਵੀ ਸ਼ਿਕੰਜਾ ਕੱਸਣ ਵਾਲਾ ਕਿ ਪੁਲਿਸ ਵੀ ਆਪਣੇ ਇਕਵਿਪਮੈਂਟ ਤਿੱਖੇ ਕਰੇ, ਤੇਜ਼ ਕਰੇ। ਔਰ ਪਿੱਛੇ ਜਿਹੇ ਮੈਂ ਵੀ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਪੁਲਿਸ ਵਾਲਾ ਜਾਂ ਕੋਈ ਸਰਕਾਰੀ ਮੁਲਾਜ਼ਮ ਆਪਣੇ ਪਰਸਨਲ ਮੋਬਾਈਲ ਤੋਂ ਤੁਹਾਡੀ ਵੀਡੀਓ ਵੀ ਨਹੀਂ ਬਣਾ ਸਕਦਾ, ਫੋਟੋ ਨਹੀਂ ਖਿੱਚ ਸਕਦਾ। ਸੋ ਇਸ ਕਰਕੇ ਉਹਨਾਂ ਨੂੰ ਆਪਣੇ ਇਕਵਿਪਮੈਂਟ ਵਧੀਆ ਕਰਨੇ ਪੈਣਗੇ, ਤੇਜ਼ ਕਰਨੇ ਪੈਣਗੇ। ਮੈਂ ਇੱਕ ਨਵੇਂ ਕਾਨੂੰਨ ਦੀ ਵੀ ਜਾਣਕਾਰੀ ਇੱਥੇ ਦੇ ਦਿੰਦਾ, ਸੈਕਸ਼ਨ 68 IPC। ਪੁਰਾਣੇ ਨੂੰ IPC ਕਹਿੰਦੇ ਸੀ, ਨਵੀਂ ਨੂੰ ਕਹਿੰਦੇ ਭਾਰਤੀ ਨਿਆਂ ਸੰਹਿਤਾ ਦਾ ਸੈਕਸ਼ਨ 68। ਕੋਈ ਵੀ ਆਫੀਸਰ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਆਪਣੇ ਸਬਆਰਡੀਨੇਟ ਨਾਲ ਕਿਸੇ ਕਿਸਮ ਦਾ ਕੋਈ ਸੈਕਸੁਅਲ ਰਿਲੇਸ਼ਨ ਬਣਾਉਣ ਦੀ ਜਾਂ ਇਹੋ ਜਿਹੀ ਗੱਲਬਾਤ ਕਰਦਾ, ਉਹ ਵੀ ਅੱਜ ਲਾਅ 'ਚ ਪਨਿਸ਼ੇਬਲ ਆ ਗਿਆ, ਉਹਦੀ ਇੱਕ ਵੱਖਰੀ ਪ੍ਰਾਵਧਾਨ ਦੇ ਦਿੱਤੀ ਗਈ ਹੈ। ਸੋ ਉਹਨੂੰ ਇੱਕ ਜਨਰਲ ਕੈਟਾਗਰੀ ਦਾ ਜਿਹੜੀ ਕਹਿ ਸਕਦੇ ਹੋ ਕਿ 354 'ਚ ਨਹੀਂ ਰੱਖਿਆ, ਉਹਦੀ ਇੱਕ ਸਪੈਸ਼ਲ ਕੈਟਾਗਰੀ ਬਣਾ ਦਿੱਤੀ ਗਈ ਹੈ। ਫਿਰ ਸੈਕਸ਼ਨ 73 ਬੜਾ ਇੰਪੋਰਟੈਂਟ ਹੈ। ਕੋਰਟ ਦੀ ਕੋਈ ਖਬਰ, ਇਹ ਸਾਰੇ ਪ੍ਰੈਸ ਰਿਪੋਰਟਰ, ਸਾਰੇ ਮੇਰੇ ਭੈਣ ਭਰਾ ਸਮਝ ਲੈਣ ਸੈਕਸ਼ਨ 73 ਕੀ ਕਹਿ ਰਿਹਾ। ਮੈਂ ਸਪੈਸ਼ਲ ਕਹਿ ਰਿਹਾ, ਜਿੰਨੇ ਪ੍ਰੈਸ ਵਾਲੇ ਧਿਆਨ ਨਾਲ ਸੁਣ ਲਿਓ। ਸੈਕਸ਼ਨ 73 ਭਾਰਤੀ ਨਿਆਂ ਸੰਹਿਤਾ 2023, printing or publishing of any matter relating to court proceeding without permission। ਅੱਜ ਅਦਾਲਤ 'ਚ ਇਹ ਹੋਇਆ, ਅੱਜ ਅਦਾਲਤ 'ਚ ਉਹ ਹੋਇਆ, ਇਹ ਵਾਲੇ ਸ਼ਬਦ ਸ਼ਾਇਦ ਬੰਦ ਹੋਣਗੇ ਜਦ ਤੱਕ ਤੁਹਾਡੇ ਕੋਲ ਰਿਟਨ ਪਰਮਿਸ਼ਨ ਨਹੀਂ ਹੈ, ਕਿਉਂਕਿ ਪ੍ਰਾਈਵੇਸੀ ਵੀ ਹੋ ਸਕਦਾ ਮੇਨਟੇਨ ਕਰਨੀ ਹੋਵੇ। ਰਿਸਟ੍ਰਿਕਟਡ ਕੈਟਾਗਰੀ ਕੇਸ ਹੁੰਦੇ ਨੇ, rape case, victim case, woman case, ਹੋ ਸਕਦਾ ਉਹਦੀ ਪ੍ਰਾਈਵੇਸੀ ਨਾ ਦੱਸਣੀ ਹੋਵੇ। ਸੋ ਉਹਦੇ ਵਾਸਤੇ ਇੱਕ ਆਥੋਰਾਈਜ਼ ਉਸੇ ਕੇਸ ਦੇ ਵਕੀਲ ਸਾਹਿਬ ਹੋਣਗੇ। ਲੀਗਲ ਓਪੀਨੀਅਨ ਤੁਸੀਂ ਕਿਸੇ ਕੋਲੋਂ ਵੀ ਲੈ ਸਕਦੇ ਹੋ। ਪਾਰਟਿਕੂਲਰ ਕੇਸ ਦੀ ਜਾਣਕਾਰੀ ਲੈਣ ਲਈ ਤੁਹਾਨੂੰ ਇੱਕ ਆਥੋਰਾਈਜ਼ ਬੰਦੇ ਦਾ ਹੋਣਾ ਜਾਂ ਕੋਰਟ ਦੀ ਪਰਮਿਸ਼ਨ ਜ਼ਰੂਰੀ ਹੋਏਗੀ।
ਉਹਦੇ ਤੇ ਤੁਸੀਂ ਆਪਣੀਆਂ ਟਿੱਪਣੀਆਂ, ਆਪਣੇ ਆਂਕੜੇ, ਆਪਣੀ ਪੰਡਤਾਈ ਨਹੀਂ ਚਲਾ ਸਕੋਗੇ। ਇਹ ਬੜੇ ਹੀ ਸੋਚਣ ਵਾਲੀ ਗੱਲ ਹੈ।
ਸਰ, ਇਹ ਕਦੋਂ ਤੱਕ ਇਹ ਲਾਗੂ ਹੋ ਜਾਣਗੇ ਤੇ ਇਸ ਦਾ ਅਸਰ ਕਦੋਂ ਤੱਕ ਨਜ਼ਰ ਆਵੇਗਾ?
ਦੇਖੋ ਜੀ, ਅਸਰ ਦੀ ਤੇ ਮੈਨੂੰ ਵੀ ਨਹੀਂ ਪਤਾ ਕਿੱਦਣ ਨਜ਼ਰ ਆਏਗਾ, ਉਹ ਤੇ ਜਿਹਨੇ ਲਾਗੂ ਕਰਨਾ ਹੈ ਉਹਦੇ ਤੇ ਨਿਰਭਰ ਕਰਦਾ ਹੈ। ਪਰ ਐਜ਼ ਪਰ ਨੋਟੀਫਿਕੇਸ਼ਨ 1 ਜੁਲਾਈ ਕੱਲ੍ਹ ਤੋਂ ਯਾਨੀ ਕਿ ਇਹ ਲਾਗੂ ਹੋਣ ਜਾ ਰਿਹਾ। ਔਰ ਆਰਗੇਨਾਈਜ਼ ਕ੍ਰਾਈਮ ਦਾ ਇਹਦੇ 'ਚ ਜ਼ਿਕਰ ਕੀਤਾ ਗਿਆ ਕਿ ਜੇ ਅਸੀਂ ਤਰੀਕੇ ਨਾਲ, ਜਿਹਨੂੰ ਅੱਜ ਕੱਲ੍ਹ ਆਪਾਂ ਸ਼ਾਪਿੰਗ ਮਾਲ ਕ੍ਰਾਈਮ ਕਹਿੰਦੇ ਆ, ਵੀ ਪਲਾਨ ਕਰਕੇ ਕੀਤਾ ਜਾਂਦਾ, ਉਹਦੇ ਤੇ ਗੱਲਾਂ ਬਾਤਾਂ ਹੁੰਦੀਆਂ ਨੇ। ਪੈਟੀ ਕ੍ਰਾਈਮ ਦੀ ਗੱਲ ਕੀਤੀ ਜਾਂਦੀ ਹੈ। ਫਿਰ ਟੈਰਰਿਸਟ ਐਕਟ ਦਾ ਇੱਕ ਨਵਾਂ ਇਹਦੇ 'ਚ 113 ਸੈਕਸ਼ਨ ਬਣਾ ਦਿੱਤਾ ਗਿਆ। ਫਿਰ 152 ਆ ਜਾਂਦਾ ਜਿਹੜਾ ਕਿ ਕਹਿੰਦਾ ਕਿ ਐਨ ਐਂਡੇਜਰ ਉਹੀ ਕੰਟਰੀ ਦੀ ਜਿਹੜੀ ਸੋਵਰਨਟੀ ਨੂੰ, ਉਹ ਸੈਕਸ਼ਨ 152 ਜਿਹੜਾ ਮੈਂ ਤੁਹਾਨੂੰ ਕਿਹਾ ਕਿ ਝੰਡੇ ਨੂੰ ਜਾਂ ਕਿਸੇ ਨੂੰ ਵੀ ਦਾਗੀ ਕਰਨ ਵਾਸਤੇ ਜਾਂ ਦੇਸ਼ ਦੀ ਇੱਜ਼ਤ ਨੂੰ ਰੋਲਣ ਲਈ ਜਿਹੜੇ ਬੰਦੇ ਕੰਮ ਕਰਨਗੇ, ਤੇ ਜਿਹੜੀ ਸਨੈਚਿੰਗ ਹੈ ਉਹਦੀ ਡੈਫੀਨੇਸ਼ਨ ਨੂੰ ਚੇਂਜ ਕੀਤਾ ਗਿਆ ਤੇ ਬਹੁਤ ਸਾਰੀਆਂ ਹੋਰ ਚੇਂਜਸ ਆਈਆਂ ਨੇ। ਐਡੀ ਮੋਟੀ ਕਿਤਾਬ ਹੈ, ਪ੍ਰੋਗਰਾਮ 4 ਦਿਨ ਚੱਲੇਗਾ, ਕਿਸੇ ਦਿਨ ਲਾਅ ਤੇ ਕਲਾਸ ਲਾ ਦਿਆਂਗੇ। ਸੋ ਫਿਰ ਵੀ ਕਵਾਂਗਾ, ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਉਹਨਾਂ 'ਚ ਲਕੂਨੇ ਸੀ ਕ੍ਰਾਈਮ 'ਚੋਂ ਬਚਣ ਵਾਲੇ, ਉਹ ਲਕੂਨੇ ਕਾਫੀ ਘੱਟ ਗਏ ਨੇ ਤੇ ਪਨਿਸ਼ਮੈਂਟ ਤੱਕ ਜ਼ਰੂਰ ਜਾਣਗੇ। ਔਰ ਉਮੀਦ ਕਰਦਾ ਕਿ ਸਾਡੀ Punjab police, Haryana police, Chandigarh police ਇਹਦੇ ਤੇ ਪੂਰੀ ਮੁਸਤੈਦੀ ਨਾਲ ਕੰਮ ਕਰੇਗੀ ਔਰ ਆਪਣੇ ਅੰਦਰ ਰਿਸੋਰਸਿਸ ਵਧਾ ਕੇ ਸਹੀ ਬੰਦੇ ਨੂੰ ਸਹੀ ਨਿਆਂ ਤੱਕ ਪੂਰੀ ਪੂਰੀ ਮਿਹਨਤ ਕਰੇਗੀ। ਇਸੇ ਨਾਲ ਧੰਨਵਾਦ, ਸ਼ੁਕਰੀਆ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਹੁਣ ਫਰਕ ਪੈਣ ਵਾਲਾ ਹੈ ਚੀਜ਼ਾਂ ਦੇ ਵਿੱਚ। ਅਕਸਰ ਹੀ ਅਸੀਂ ਸੁਣਦੇ ਸੀ ਕਿ ਵਿਦੇਸ਼ਾਂ ਦੇ ਵਿੱਚ ਬੈਠ ਕੇ ਕ੍ਰਾਈਮ ਕਰਾਏ ਜਾਂਦੇ ਸੀ, ਇੱਧਰ ਜਿਹੜਾ ਇੱਕ ਰਿਮੋਟ ਕੰਟਰੋਲ ਵਿਦੇਸ਼ਾਂ ਦੇ ਵਿੱਚ ਹੁੰਦਾ ਸੀ ਤੇ ਉਹ ਕੰਮ ਇੱਧਰ ਕਰਦਾ ਸੀ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਔਖਾ ਹੁੰਦਾ ਸੀ ਉਹਨਾਂ ਚੀਜ਼ਾਂ ਨੂੰ ਲੱਭਣਾ, ਪਰ ਹੁਣ ਬਹੁਤ ਆਸਾਨ ਹੋ ਜਾਏਗਾ ਇਸ ਦੇ ਨਾਲ। ਤੇ ਉਸ ਦੇ ਨਾਲ ਹੀ ਇੱਕ ਜੈਂਡਰ ਇਕੁਐਲਿਟੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਿੱਥੇ ਅਸੀਂ ਮੁੰਡਿਆਂ ਨੂੰ ਅਕਸਰ ਹੀ ਕਹਿੰਦੇ ਸੀ ਕਿ ਮੁੰਡਿਆਂ ਦੇ ਉੱਤੇ ਕਾਰਵਾਈ ਹੋਵੇਗੀ, ਪਰ ਹੁਣ ਕੁੜੀਆਂ ਦੇ ਲਈ ਵੀ ਇੱਕ ਕਾਰਵਾਈ ਹੋਣ ਦੀ ਜਿਹੜੀ ਸੰਭਾਵਨਾ ਬਣ ਚੁੱਕੀ ਹੈ। ਜੇ ਮੁੰਡਿਆਂ ਦੇ ਉੱਤੇ ਕਾਰਵਾਈ ਹੋਵੇਗੀ, ਉਸ ਦੇ ਨਾਲ ਹੀ ਕੁੜੀਆਂ ਦੇ ਉੱਤੇ ਵੀ ਹੁਣ ਕਾਰਵਾਈ ਹੋਵੇਗੀ। ਉਸ ਦੇ ਨਾਲ ਹੀ ਕੁਝ ਹੋਰ ਲਾਜ਼ ਨੇ ਜੋ ਕੱਲ੍ਹ ਤੋਂ ਲਾਗੂ ਹੋਣ ਵਾਲੇ ਆ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਲਾਜ਼ ਦੇ ਨਾਲ ਸਾਡੀ ਸੁਸਾਇਟੀ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਕੀ ਇੰਪੈਕਟ ਪੈਂਦਾ ਹੈ, ਕੀ ਅਸਰ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.